ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਗਵੰਤ ਮਾਨ। ਪੂਰੀ ਦੁਨੀਆ ਦੇ ਵਿੱਚ ਤੁਸੀਂ ਮੈਨੂੰ ਬਹੁਤ ਪਿਆਰ ਕਰਦੇ ਹੋ, ਦੇਖਦੇ ਰਹਿੰਦੇ ਹੋ। ਜਲਾਲਾਬਾਦ ਦੇ ਪਿੰਡਾਂ 'ਚ ਆਏ ਹੋਏ ਹਾਂ। ਇੱਕ ਮੋਟਰ ਦੇ ਕੋਠੇ ਤੇ ਇੱਕ ਕਿਸਾਨ ਬੈਠਾ ਦੇਖਿਆ, ਉਹਨੇ ਏਦਾਂ ਹੱਥ ਖੜਾ ਕੀਤਾ ਤਾਂ ਮੈਂ ਗੱਡੀ ਰੋਕੀ। ਤਾਂ ਉਹਦੀ ਫਸਲ ਜਿਹੜੀ ਹੈ, ਆ ਉਹਦੀ ਫਸਲ ਹੈ, ਬਰਬਾਦ ਹੋ ਗਈ। ਕੋਈ ਵਾਲੀ ਵਾਰਸ ਨਹੀਂ, ਕੋਈ ਕੁਛ ਨਹੀਂ ਕਹਿੰਦਾ, ਕੋਈ ਇਹਨੂੰ ਮੁਆਵਜ਼ਾ ਨਹੀਂ ਮਿਲਣਾ। ਤੇ ਉਹਨੇ ਮੈਨੂੰ ਦੱਸਿਆ, ਭਲਾ ਉਹਦੇ ਨਾਲ ਹੀ ਗੱਲ ਕਰ ਲਓ। ਬਲਦੇਵ,
ਹਾਂਜੀ ਸਰ,
ਕੀ ਕੀ ਕਹਿਣਾ?
ਕੀ ਕਹੀਏ ਜੀ, ਹੁਣ ਆਹ ਦੇਖ ਤੁਸੀਂ ਦੇਖ ਹੀ ਰਹੇ ਜੀ।
ਹੂੰ
ਠੀਕ ਹੈ ਜੀ, ਹੁਣ ਆਉਣ ਵਾਲੀ ਸਰਕਾਰ ਨੇ, ਜਿਹੜੀ ਆਈ ਹੈ ਸਰਕਾਰ, ਉਹਨੂੰ ਤਾਂ ਚਾਹੀਦਾ ਹੀ ਸੀ ਨਾ ਵੀ ਕੋਈ ਜ਼ਿਮੀਂਦਾਰਾਂ ਦੇ ਤੋਂ ਪਤਾ ਲੈਂਦਾ। ਹੁਣ ਤੁਸੀਂ ਆਪ ਹੀ ਦੇਖ ਰਹੇ ਜੀ, ਕੋਈ ਵੀ ਨਹੀਂ ਆਇਆ ਜੀ।
ਕੋਈ ਨਹੀਂ ਆਇਆ ਇੱਥੇ, ਕੋਈ ਪਟਵਾਰੀ, ਕੋਈ ਤਹਿਸੀਲਦਾਰ?
ਨਾ ਜੀ ਨਾ, ਨਾ ਜੀ ਨਾ, ਨਾ ਨਾ, ਕੋਈ ਵੀ ਨਹੀਂ ਆਇਆ।
ਤੇ ਤੁਸੀਂ ਠੇਕੇ ਤੇ ਜ਼ਮੀਨ ਲਈ?
ਹਾਂਜੀ, ਠੇਕੇ ਤੇ ਲਈ ਜੀ।
ਕਿੰਨਾ ਠੇਕਾ?
ਠੇਕਾ ਉਣੰਜਾ ਹਜ਼ਾਰ ਜੀ। ਕੋਈ ਬਿਆਲੀ ਨੂੰ ਹੀ ਹੈ, ਕੋਈ ਉਣੰਜਾ ਨੂੰ ਹੀ ਹੈ, ਸਾਰਾ ਮਿਕਸ ਜਿਹਾ ਮਤਲਬ ਪੰਤਾਲੀ ਛਿਆਲੀ ਨੂੰ ਹੋ ਜਾਂਦੀ ਹੈ।
ਸਾਡੇ ਪਿੰਡਾਂ ਵੱਲ ਵੀ ਇਹੀ ਰੇਟ ਹੈ।
ਹਾਂਜੀ,
ਤੇ ਫਿਰ ਇਹਦੇ ਚੋਂ ਉਣੰਜਾ ਹਜ਼ਾਰ ਕਿੱਥੋਂ ਕੱਢੇਗਾ ਹੁਣ ਤੂੰ?
ਫਿਰ ਹੁਣ ਬੱਚੇ ਤਾਂ ਪਾਲਣੇ, ਹੁਣ ਕੀ ਕਰੀਏ ਦੱਸੋ? ਆਪਦਾ ਕੁਛ ਹੈ, ਅਸੀਂ ਮਤਲਬ ਕਿ ਅਸੀਂ ਇਹ ਕਿਹਾ ਚਲੋ ਇੱਕ ਫਸਲ ਬਚ ਜੂਗੀ, ਪਰ ਨਹੀਂ, ਹੁਣ ਦੱਸੋ ਇਹ ਉਹ ਕੁਦਰਤ ਦਾ ਕਹਿਰ ਹੈ, ਅਸੀਂ ਹੁਣ ਕੀ ਕਰ ਸਕਦੇ ਹਾਂ? ਚਲੋ ਗੌਰਮੈਂਟ ਨੂੰ ਤਾਂ ਕਰਨਾ ਚਾਹੀਦਾ।
ਇਹਨੂੰ ਕੁਦਰਤ ਦਾ ਕਹਿਰ ਮੰਨ ਕੇ, ਕਿਸਮਤ ਦਾ ਖੇਡ ਮੰਨ ਕੇ ਬਹਿ ਗਏ। ਸਰਕਾਰਾਂ ਦਾ ਫਰਜ਼ ਬਣਦਾ ਹੈ ਕਿ ਜੇ ਕਿਸਾਨ ਮਰਦਾ ਹੈ, ਜੇ ਕੋਈ ਕੁਦਰਤੀ ਕਰੋਪੀ ਆਉਂਦੀ ਹੈ ਤਾਂ ਕਿਸਾਨਾਂ ਦੀ ਉਹ ਸਹਾਇਤਾ ਕਰਨ। ਤੇ ਜੇ ਬਲਦੇਵ ਰਾਜ ਵਰਗੇ ਕਿਸਾਨ ਜਿਹੜੇ ਨੇ, ਜਿਨ੍ਹਾਂ ਨੇ ਉਣੰਜਾ ਹਜ਼ਾਰ ਰੁਪਈਆ ਏਕੜ, ਇੱਕ ਕਿੱਲਾ ਲਿਆ ਤੇ ਕੁਦਰਤੀ ਕਰੋਪੀ ਹੋ ਗਈ, ਤੇ ਫਿਰ ਇਹ ਇਹਨਾਂ ਦਾ ਕੀ ਕਸੂਰ ਹੈ? ਫਿਰ ਫਿਰ ਸਰਕਾਰਾਂ ਦਾ ਫਰਜ਼ ਬਣਦਾ ਹੈ। ਉਹਨਾਂ ਕੋਲੇ ਬਹੁਤ ਵੱਡੇ ਵੱਡੇ ਫੰਡ ਨੇ, ਬਹੁਤ ਵੱਡੇ ਵੱਡੇ ਰਕਮਾਂ ਪਈਆਂ ਨੇ, ਜਿਹੜੀਆਂ ਉਹ ਆਪਦੇ ਓ ਐਸ ਡੀਆਂ ਤੇ, ਜੋ ਆਪਦੇ ਮੰਤਰੀਆਂ ਤੇ ਖਰਚ ਦਿੰਦੇ ਨੇ। ਉਮੀਦ ਕਰਦੇ ਹਾਂ ਕਿ ਨਵੀਂ ਸਰਕਾਰ ਜਿਹੜੀ ਹੈ, ਕੀ ਉਮੀਦ ਹੈ ਤੁਹਾਨੂੰ ਨਵੀਂ ਸਰਕਾਰ?
ਅਸੀਂ ਤਾਂ ਕਹਿੰਦੇ ਵੀ ਸਾਨੂੰ ਕੋਈ ਮੁਆਵਜ਼ਾ ਮੁਆਵਜ਼ਾ ਦੇ ਦੇਣ ਤੇ ਫਸਲ ਦਾ ਸਮਰਥਨ ਮੁੱਲ ਚੰਗਾ ਮਿਲ ਜੇ, ਅਸੀਂ ਤਾਂ ਇਹੀ ਚਾਹੁੰਦੇ ਹਾਂ। ਰੇਟ ਚੰਗਾ ਹੋ ਜੇ, ਮੰਨ ਲਓ ਕੋਈ ਦਿੱਕਤ ਨਾ ਆਵੇ, ਚਲੋ ਕੋਈ ਮੁਆਵਜ਼ਾ ਦੇ ਦੇਣ, ਬਸ ਇਹੀ ਹੈ, ਹੋਰ ਕੀ ਹੈ। ਜਾਂ ਕਰਜ਼ੇ ਕੁਰਜ਼ੇ ਮਾਫ ਕਰ ਦੇਣ, ਹੋਰ ਕੀ ਹੈ। ਜ਼ਿਮੀਂਦਾਰ ਤਾਂ ਇਹੀ ਚਾਹੁੰਦਾ।
ਕਰਜ਼ਾ ਵੀ ਹੈ।
ਕਰਜ਼ਾ ਤਾਂ ਹੁੰਦਾ, ਜ਼ਿਮੀਂਦਾਰ ਕਿਹੜੇ ਤੇ ਨਹੀਂ ਕਰਜ਼ਾ ਹੈਗਾ ਜੀ?
ਹੂੰ
ਹਰੇਕ ਜ਼ਿਮੀਂਦਾਰ ਤੇ ਕਰਜ਼ਾ ਹੈ। ਪੰਜਾਹ ਪੰਜਾਹ ਕਿੱਲੇ ਵਾਲੇ ਵਿਚਾਰੇ ਥੱਲੇ ਲੱਗੇ ਪਏ ਨੇ।
ਤੇ ਪੰਜ ਸੱਤ ਕਿੱਲੇ ਵਾਲਾ ਜ਼ਿਮੀਂਦਾਰ ਕੀ ਕਰੂ?
ਹਰੇਕ ਜ਼ਿਮੀਂਦਾਰ ਤੇ ਕਰਜ਼ਾ ਹੈ, ਪੰਜਾਹ ਪੰਜਾਹ ਕਿੱਲਿਆਂ ਵਾਲੇ ਵੀ ਗੁਜ਼ਾਰਾ ਕਰਨ ਤੋਂ ਮੁਥਾਜ ਨੇ, ਫਿਰ ਪੰਜ ਸੱਤ ਕਿੱਲਿਆਂ ਵਾਲਾ ਉੱਥੇ ਕੀ ਕਰੂ? ਇਹ ਅੱਜ ਬਿਲਕੁਲ ਅਸਲੀ ਕਿਸਾਨ ਨੇ ਕਹੀ ਹੈ, ਜਿਹਨੂੰ ਮੈਂ ਮੋਟਰ ਦੇ ਕੋਠੇ ਤੋਂ ਹੱਥ ਖੜਾ ਕਰਕੇ ਲੈ ਕੇ ਆਇਆ। ਕੋਈ ਗੱਲ ਨਹੀਂ, ਅਸੀਂ ਤੁਹਾਡੇ ਨਾਲ ਖੜਾਂਗੇ, ਠੀਕ ਹੈ ਨਾ?
ਠੀਕ ਹੈ ਜੀ, ਓਕੇ।
ਫਿਕਰ ਨਹੀਂ ਕਰਨਾ, ਕੋਈ ਗੱਲ ਨਹੀਂ।
ਠੀਕ ਹੈ ਜੀ।
ਜਿਸ ਦਿਨ ਉਹ ਨਹੀਂ ਰਹੇ ਤਾਂ ਦਿਨ ਇਹ ਵੀ ਨਹੀਂ ਰਹੇ।
ਚਲੋ ਜੀ, ਇਹ ਤਾਂ ਅਗਾਂਹ ਤਾਂ ਪਰਮਾਤਮਾ ਦੇ ਹੱਥ ਹੈ। ਹੁਣ ਆਪਾਂ ਤਾਂ ਆਪਦੇ ਵੱਲੋਂ ਤਾਂ ਜਿਹੜਾ ਕੋਈ ਹੈਗਾ ਆਪਦੀ ਮਿਹਨਤ ਕਰਨੀ ਆਪਣਾ ਫਰਜ਼ ਹੈ। ਠੀਕ ਹੈ ਜੀ।
ਮਿਹਨਤ ਕਰਦੇ ਰਹੋ, ਤੁਸੀਂ ਧਰਤੀ ਦੇ ਪੁੱਤ ਹੋ, ਤੁਹਾਡੇ ਤੋਂ ਵੱਡਾ ਕੋਈ ਮਿਹਨਤੀ ਨਹੀਂ, ਤੁਸੀਂ ਅੰਨਦਾਤੇ ਹੋ, ਠੀਕ ਹੈ।
ਠੀਕ ਹੈ ਜੀ। ਹਾਂਜੀ, ਓਕੇ, ਠੀਕ ਹੈ, ਓਕੇ।